ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਦਸਾਂਝ ਸਭ ਦਾ ਸਵਾਗਤ ਕਰਦਾ ਹੈ। ਹਾਲਾਂਕਿ ਬਸੰਤ ਪੰਚਮੀ ਦਾ ਤਿਉਹਾਰ ਲੰਘ ਚੁੱਕਿਆ ਹੈ, ਕਿਉਂਕਿ ਬਸੰਤ ਪੰਚਮੀ ਦੇ ਤਿਉਹਾਰ ਦੇ ਨਜ਼ਦੀਕ ਲੋਕਾਂ ਵੱਲੋਂ ਪਤੰਗ ਚੜ੍ਹਾਏ ਜਾਂਦੇ ਨੇ ਅਤੇ ਇਸ ਦੌਰਾਨ China Door ਦਾ ਇਸਤੇਮਾਲ ਕੀਤਾ ਜਾਂਦਾ ਹੈ, ਕਿਉਂਕਿ China Door ਇੰਨੀ ਘਾਤਕ ਹੈ, ਇਸ ਨਾਲ ਹੁਣ ਤੱਕ ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ ਨੇ ਅਤੇ ਪੰਛੀਆਂ ਦਾ ਨੁਕਸਾਨ ਹੋਇਆ ਤੇ ਨਾਲ ਦੀ ਨਾਲ ਲੋਕ ਵੀ ਜ਼ਖਮੀ ਹੋਏ ਆ। ਹਾਲਾਂਕਿ ਪਿਛਲੇ ਸਮੇਂ ਦੇ ਵਿੱਚ ਸਖਤ ਆਦੇਸ਼ ਵੀ ਸੀ, ਦਾਅਵੇ ਕੀਤੇ ਗਏ ਸੀ, ਪਰ ਉਸ ਦੇ ਬਾਵਜੂਦ ਵੀ China Door ਧੜੱਲੇ ਨਾਲ ਬਾਜ਼ਾਰ ਦੇ ਵਿੱਚ ਦੇਖੀ ਗਈ। China Door ਨਾਲ ਕੁਝ ਦਿਨ ਪਹਿਲਾਂ ਵੀ ਲੋਕ ਜ਼ਖਮੀ ਹੋ ਰਹੇ ਸਨ। ਹਰ ਸਾਲ China Door ਦੇ ਨਾਲ ਲੋਕ ਜ਼ਖਮੀ ਹੁੰਦੇ ਨੇ, ਪਰ ਇਸ ਤਿਉਹਾਰ ਦੇ ਲੰਘਿਆਂ ਵੀ ਕੁਝ ਦਿਨ ਹੋ ਚੁੱਕੇ ਨੇ, ਪਰ ਹਲੇ ਵੀ ਲੋਕ ਜ਼ਖਮੀ ਹੋ ਰਹੇ ਨੇ। ਬੀਤੇ ਦਿਨ ਕੁਝ ਦਿਨ ਪਹਿਲਾਂ ਇੱਕ ਬੱਚੀ ਦੀ ਵੀ ਮੌਤ China Door ਦੇ ਕਾਰਨ ਹੋਈ ਸੀ ਅਤੇ ਹੁਣ ਇੱਕ ਤਾਜ਼ੀ ਘਟਨਾ ਸਾਹਮਣੇ ਆਈ ਹੈ ਫਰੀਦਕੋਟ ਦੀ, ਜਿਸ ਵਿੱਚ ਇੱਕ ਵਿਅਕਤੀ ਨੂੰ China Door ਨੇ ਕੱਟਿਆ ਹੈ, ਜੋ ਸਵਾਲ ਖੜੇ ਕਰਦਾ ਹੈ ਪ੍ਰਸ਼ਾਸਨ ਦੇ ਦਾਅਵਿਆਂ ਤੇ ਕਿ ਹਲੇ ਵੀ China Door ਕਿਤੇ ਨਾ ਕਿਤੇ ਬਾਜ਼ਾਰਾਂ ਦੇ ਵਿੱਚ ਉੜਦੀ ਨਜ਼ਰ ਆ ਰਹੀ ਹੈ। ਜਾਣਕਾਰੀ ਮੁਤਾਬਕ ਟਹਿਣਾ ਦੇ ਰਹਿਣ ਵਾਲਾ ਇੱਕ ਵਿਅਕਤੀ ਜਦੋਂ ਫਰੀਦਕੋਟ ਨੂੰ ਆ ਰਿਹਾ ਸੀ ਤਾਂ ਤਲਵੰਡੀ ਵਾਲੇ ਪੁਲ ਤੇ ਉਹ ਆ ਰਿਹਾ ਸੀ ਤਾਂ ਉਸ ਦੇ ਅੱਗੇ China Door ਆ ਗਈ। China Door ਇੰਨੀ ਘਾਤਕ ਹੈ ਕਿ ਉਸਨੇ ਉਸਦੇ ਨੱਕ, ਕੰਨ ਅਤੇ ਅੱਖ ਦੇ ਉੱਪਰ ਕੱਟ ਲਗਾ ਦਿੱਤਾ, ਜਿਸ ਤੋਂ ਬਾਅਦ ਲੋਕਾਂ ਵੱਲੋਂ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਜਾਇਆ ਗਿਆ ਅਤੇ ਉਸ ਦੇ ਉਸ ਦਾ ਇਲਾਜ ਕਰਾਇਆ ਗਿਆ। ਸਵਾਲ ਖੜੇ ਹੁੰਦੇ ਨੇ ਕਿ ਲਗਾਤਾਰ ਜਿੱਥੇ ਇੰਨੀ ਸਖਤੀ China Door ਨੂੰ ਕੀਤੀ ਗਈ ਸੀ, ਪਰ ਉਸ ਦੇ ਬਸੰਤ ਪੰਚਮੀ ਦਾ ਤਿਉਹਾਰ ਵੀ ਲੰਘ ਚੁੱਕਿਆ, ਪਰ ਹਾਲੇ ਤੱਕ ਜਿਹੜੀ China Door ਬਾਜ਼ਾਰਾਂ ਦੇ ਵਿੱਚ ਮਿਲ ਰਹੀ ਹੈ, ਜੋ ਇੱਕ ਚਿੰਤਾ ਦਾ ਵਿਸ਼ਾ ਹੈ, ਜਿਸ ਨਾਲ ਆਏ ਦਿਨ ਹੀ ਲੋਕ ਜ਼ਖਮੀ ਹੋ ਰਹੇ ਨੇ। ਤਾਂ ਤੁਸੀਂ ਦੇਖੋ ਇਹ ਤਸਵੀਰਾਂ ਜ਼ਖਮੀ ਹੋਏ ਵਿਅਕਤੀ ਦੀਆਂ।
ਹਾਂਜੀ, ਇਹ ਸਾਡੇ ਕੋਲ ਅੱਜ ਇੱਕ ਬੰਦਾ ਆਇਆ ਹੋਇਆ ਐਮਰਜੈਂਸੀ China Door ਤੇ, ਉਹਦੇ ਨੱਕ ਤੇ ਇੰਜਰੀ ਹੈ ਡੋਰ ਦੇ ਕੱਟ ਦੀ, ਤਾਂ ਉਸ ਦਾ ਅਸੀਂ ਇਲਾਜ ਕਰ ਰਹੇ ਹਾਂ। ਇਹ ਜਿਹੜੀ China Door ਹੈ, ਇਸ ਤੇ ਪ੍ਰਸ਼ਾਸਨ ਵੱਲੋਂ ਬੜੀ ਸਖਤ ਪਾਬੰਦੀਆਂ ਹੈ, ਪਰ ਵੇਖਣ 'ਚ ਆਇਆ ਫਿਰ ਵੀ ਇਹ ਜਿਹੜੀ ਹੈਗੀ ਹੈ ਲੋਕੀ ਚੋਰੀ ਛਿਪੇ ਇਹ ਡੋਰਾਂ ਨੂੰ ਵੇਚ ਰਹੇ ਆ। ਬਾਜ਼ਾਰਾਂ ਦੇ ਵਿੱਚ ਕਾਫੀ ਡੋਰਾ ਇਸ ਤਰ੍ਹਾਂ ਦੀ ਪਈ ਹੈ ਤੇ ਅਸੀਂ ਸਭ ਨੂੰ ਅਪੀਲ ਵੀ ਕਰਦੇ ਹਾਂ ਵੀ ਜੇ ਕਿਸੇ ਨੂੰ ਕਿਤੇ China Door ਵਿਕਦੀ ਮਿਲੇ ਤਾਂ ਸਾਨੂੰ ਜੇ ਪਿਕਸ ਭੇਜਣਗੇ, ਤੁਹਾਡੀ ਸਾਹਮਣੇ ਜੋ ਟੀਮਾਂ ਬਣਾਈਆਂ ਉਸ ਤੇ ਐਕਸ਼ਨ ਵੀ ਲਿਆ ਜਾਵੇਗਾ। ਇਹ ਡੋਰਾ ਬਹੁਤ ਹੀ ਖਤਰਨਾਕ ਹੈ, ਖਾਸ ਕਰਕੇ ਜਦੋਂ ਇਹ ਰਸਤੇ 'ਚ ਜਾਂਦੀ ਹੈ ਤਾਂ ਬਹੁਤ ਡੀਪ ਕੱਟ ਲਾਉਂਦੀ ਹੈ। ਔਰ ਦੂਸਰਾ ਜੋ ਪੰਛੀ ਹੈ ਉਹਨਾਂ ਨੂੰ ਵੀ ਇਹ China Door ਨਾਲ ਕਾਫੀ ਨੁਕਸਾਨ ਹੁੰਦਾ, ਜਿੱਥੇ ਕਿਤੇ ਫਸ ਜਾਂਦੀ ਹੈ ਤੇ ਵਿੱਚ ਬੜੇ ਪੰਛੀ ਇੰਜਰਡ ਹੁੰਦੇ ਆ। ਤਾਂ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਹਾਂ ਵੀ China Door ਦੀ ਵਰਤੋਂ ਨਾ ਕਰੋ, ਔਰ ਸਭ ਨੂੰ ਸਮਾਜ ਦੇ ਵਿੱਚ ਇਹ ਵੀ ਕਰਦੇ ਹਾਂ ਵੀ ਜੇ ਕਿਤੇ China Door ਵਿਕਦੀ ਹੈ ਤਾਂ ਸਾਨੂੰ WhatsApp 'ਤੇ ਜਿਹੜੇ ਜਿੰਨੇ ਵੀ ਜ਼ਿਲ੍ਹੇ ਦੇ ਸੀਨੀਅਰ ਅਫਸਰ ਹੈ, ਕੋਈ ਵੀ ਜੇ ਸਾਨੂੰ ਇਨਫੋਰਮੇਸ਼ਨ ਦਊਗਾ, ਉਸ 'ਤੇ ਡੀ ਸਾਹਿਬ ਵੱਲੋਂ ਸਾਨੂੰ ਭਰੋਸਾ ਦਿੱਤਾ ਗਿਆ, ਉਹਨਾਂ 'ਤੇ ਐਕਸ਼ਨ ਲਿਆ ਜਾਵੇਗਾ ਤੇ ਨਾਮ ਗੁਪਤ ਰੱਖਿਆ ਜਾਵੇਗਾ।
ਹਾਂਜੀ, ਪਾਸਵਰਡ ਉੱਤੇ ਕਰ ਲਈ।